ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਹਾਂਜੀ, ਤਾਂ ਅੱਜ ਆਪਾਂ ਚੌਥੀ ਕਲਾਸ ਦਾ ਪਹਿਲਾ ਪਾਠ ਕਰਾਂਗੇ ਜੀ। ਤਾਂ ਇਹ ਪਾਠ ਇੱਕ ਕਵਿਤਾ ਹੈ ਜਿਹਦਾ ਨਾਮ ਹੈ ਜੀ ਪ੍ਰਾਰਥਨਾ। ਤੇ ਆਪਾਂ ਸਭ ਤੋਂ ਪਹਿਲਾਂ ਕਵਿਤਾ ਪੜ੍ਹਦੇ ਹਾਂ। ਸਿਰਜਣਹਾਰੇ ਸਭ ਦੇ ਪਿਆਰੇ, ਦੇ ਸਾਨੂੰ ਇਹ ਦਾਨ। ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਮਾਨਵਤਾ ਦੀ ਸੇਵਾ ਕਰੀਏ, ਸੇਵਾ ਜੋ ਨਿਸ਼ਕਾਮ। ਤੁਰਦੇ ਜਾਈਏ ਮੰਜ਼ਿਲ ਪਾਈਏ, ਹੋਏ ਆਰਾਮ ਹਰਾਮ। ਤੂੰ ਦਾਤਾ ਹੈ ਸਭ ਦਾ ਮਾਲਕ, ਸਭ ਨੂੰ ਦਈਂ ਭਰੋਸਾ। ਸਭ ਹੀ ਪਿਆਰਨ ਇੱਕ ਦੂਜੇ ਦੇ, ਮਨ ਵਿੱਚ ਰਹੇ ਨਾ ਰੋਸਾ। ਅੰਨ ਧਨ ਦੂਣ ਸਵਾਇਆ ਹੋਵੇ, ਰਹੇ ਨਾ ਕੋਈ ਭੁੱਖਾ। ਬੋਲੇ ਬੋਲ ਤਾਂ ਮਿੱਠਾ ਬੋਲ, ਬੋਲੇ ਨਾ ਕੋਈ ਰੁੱਖਾ। ਤੇਰ ਮੇਰ ਦੀਆਂ ਗੱਲਾਂ ਮੁੱਕਣ, ਹਉਮੈ ਰਹੇ ਨਾ ਕੋਈ। ਚਾਰ ਦਿਸ਼ਾਵਾਂ ਵਿੱਚੋਂ ਆਵੇ ਫੁੱਲਾਂ ਦੀ ਖੁਸ਼ਬੋਈ। ਜਦ ਵੀ ਆਵਾਜ਼ ਦੇਵੇ ਕੋਈ ਸਾਨੂੰ, ਕੰਮ ਉਸ ਦੇ ਆਈਏ। ਹਰ ਪਲ ਆਪਣਾ ਲੇਖੇ ਲਾਈਏ, ਕਦਰ ਸਮੇਂ ਦੀ ਪਾਈਏ। ਹਾਂਜੀ, ਤਾਂ ਇਹ ਆਪਾਂ ਪੜ੍ਹੀ ਸੀ ਪ੍ਰਾਰਥਨਾ ਕਵਿਤਾ। ਤਾਂ ਹੁਣ ਆਪਾਂ ਅੱਗੇ ਇਹਦੇ ਐਕਸਰਸਾਈਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਜੀ ਔਖੇ ਸ਼ਬਦਾਂ ਦੇ ਅਰਥ। ਹਾਂਜੀ, ਨੰਬਰ ਇੱਕ ਤੇ ਸਿਰਜਣਹਾਰੇ। ਸਿਰਜਣਹਾਰੇ ਤੋਂ ਭਾਵ ਸੰਸਾਰ ਨੂੰ ਬਣਾਉਣ ਵਾਲਾ ਜਾਂ ਫਿਰ ਕਰਤਾਰ। ਨੰਬਰ ਦੋ ਤੇ ਆ ਗਿਆ ਮਾਨਵਤਾ। ਮਾਨਵਤਾ ਤੋਂ ਭਾਵ ਮਨੁੱਖਤਾ। ਨੰਬਰ ਤਿੰਨ ਤੇ ਆ ਗਿਆ ਜੀ ਨਿਸ਼ਕਾਮ। ਨਿਸ਼ਕਾਮ ਤੋਂ ਭਾਵ ਉਹ ਕੰਮ ਜੋ ਫਲ ਦੀ ਇੱਛਾ ਤੋਂ ਬਿਨਾਂ ਕੀਤਾ ਜਾਵੇ। ਹਾਂਜੀ, ਨੰਬਰ ਚਾਰ ਤੇ ਆ ਗਿਆ ਭਰੋਸਾ। ਭਰੋਸੇ ਤੋਂ ਭਾਵ ਹੈ ਜੀ ਵਿਸ਼ਵਾਸ। ਜੀ, ਅੱਗੇ ਆ ਗਿਆ ਜੀ ਦੂਣ ਸਵਾਇਆ। ਦੂਣ ਸਵਾਇਆ ਤੋਂ ਭਾਵ ਬਹੁਤ ਜ਼ਿਆਦਾ। ਅੱਗੇ ਜੀ ਹਉਮੈ। ਹਉਮੈ ਤੋਂ ਭਾਵ ਹੰਕਾਰ। ਨੈਕਸਟ ਆ ਗਿਆ ਤੇਰ ਮੇਰ। ਤੇਰ ਮੇਰ ਤੋਂ ਭਾਵ ਪੱਖਪਾਤ ਜਾਂ ਫਿਰ ਵਿਤਕਰਾ। ਅਗਲਾ ਆ ਗਿਆ ਜੀ ਖੁਸ਼ਬੋਈ। ਖੁਸ਼ਬੋਈ ਤੋਂ ਭਾਵ ਸੁਗੰਧੀ। ਜੀ, ਅੱਗੇ ਆ ਗਿਆ ਜੀ ਕਦਰ। ਕਦਰ ਤੋਂ ਭਾਵ ਮਹੱਤਤਾ ਜਾਂ ਫਿਰ ਕੀਮਤ। ਹਾਂਜੀ, ਅਗਲੀ ਐਕਸਰਸਾਈਜ਼ ਆ ਗਈ ਸਤਰਾਂ ਪੂਰੀਆਂ ਕਰੋ। ਹਾਂਜੀ, ਨੰਬਰ ਇੱਕ ਤੇ ਆ ਸਿਰਜਣਹਾਰੇ ਸਭ ਦੇ ਪਿਆਰੇ, ਦੇ ਸਾਨੂੰ ਇਹ ਦਾਨ। ਤਾਂ ਅੱਗੇ ਕੀ ਆਊਗਾ ਜੀ? ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਹਾਂਜੀ, ਨੰਬਰ ਦੋ ਤੇ ਆ ਗਿਆ ਤੂੰ ਦਾਤਾ ਹੈ ਸਭ ਦਾ ਮਾਲਿਕ, ਸਭ ਨੂੰ ਦਈਂ ਭਰੋਸਾ। ਹਾਂਜੀ, ਇੱਥੇ ਕੀ ਆਊਗਾ? ਸਭ ਹੀ ਪਿਆਰਨ ਇੱਕ ਦੂਜੇ ਨੂੰ, ਮਨ ਵਿੱਚ ਰਹੇ ਨਾ ਰੋਸਾ। ਹਾਂਜੀ, ਅਗਲੀ ਐਕਸਰਸਾਈਜ਼, ਇਹਦੇ ਵਿੱਚ ਕੀ ਹੈ ਜੀ? ਇੱਕੋ ਜਿਹੇ ਤੁਕਾਂਤ ਵਾਲੇ ਸ਼ਬਦ। ਇੱਥੇ ਸਭ ਤੋਂ ਪਹਿਲਾਂ ਆਪਾਂ ਇਹ ਵੇਖਾਂਗੇ ਵੀ ਤੁਕਾਂਤ ਵਾਲੇ ਸ਼ਬਦ ਕਿਹੜੇ ਹੁੰਦੇ ਹਨ। ਤੁਕਾਂਤ ਵਾਲੇ ਸ਼ਬਦ ਬੱਚੇ ਉਹ ਹੁੰਦੇ ਹਨ ਜਿਨ੍ਹਾਂ ਦੀ ਅੰਤਿਮ ਧੁਨੀ ਇੱਕੋ ਜਿਹੀ ਹੁੰਦੀ ਹੈ। ਹੁਣ ਜਿਵੇਂ ਆਪਾਂ ਦੇਖਾਂਗੇ, ਇੱਥੇ ਦਾਨ ਸ਼ਬਦ ਦਿੱਤਾ ਆਪਾਂ ਨੂੰ, ਇਹਦੇ ਜਿਹੜੇ ਤੁਕਾਂਤ ਵਾਲੇ ਸ਼ਬਦ ਹੋਣਗੇ, ਉਹ ਕਿਹੜੇ ਹੋਣਗੇ ਜੀ? ਮਹਾਨ, ਕੁਰਬਾਨ ਤੇ ਸ਼ਾਨ। ਹਾਂਜੀ, ਅਗਲਾ ਆ ਗਿਆ ਆਪਣੇ ਕੋਲੇ ਨਿਸ਼ਕਾਮ। ਨਿਸ਼ਕਾਮ ਦੇ ਕਿਹੜੇ ਅਰਥ ਹੋਣਗੇ? ਆਰਾਮ, ਸ਼ਾਮ ਤੇ ਹਰਾਮ। ਹਾਂਜੀ, ਅਗਲਾ ਆ ਗਿਆ ਆਪਣੇ ਕੋਲੇ ਆਈਏ। ਆਈਏ ਦੇ ਕਿਹੜੇ ਸ਼ਬਦ ਬਣਨਗੇ? ਫਰਮਾਈਏ, ਬਣਾਈਏ, ਖਾਈਏ। ਜੇ ਅੱਗੇ ਆ ਗਿਆ ਕੋਈ। ਕੋਈ ਵਿੱਚ ਕੀ ਆ ਜਾਊਗਾ? ਰਸੋਈ, ਖੁਸ਼ਬੋਈ ਤੇ ਨਰੋਈ। ਹੁਣ ਜੇ ਆਪਾਂ ਦੇਖੀਏ, ਚਾਰੇ ਸ਼ਬਦ ਸੀ ਜਿਹੜੇ, ਤੇ ਜਿਹੜੇ ਇਹਨਾਂ ਦੇ ਆਪਾਂ ਤੁਕਾਂਤ ਵਾਲੇ ਸ਼ਬਦ ਬਣਾਏ ਨੇ, ਉਹਨਾਂ ਦੀ ਜਿਹੜੀ ਲਾਸਟ ਵਾਲੀ ਸਾਊਂਡ ਆ, ਉਹ ਸੇਮ ਨਿਕਲਦੀ ਆ। ਹਾਂਜੀ, ਨੈਕਸਟ ਆ ਗਿਆ ਆਪਣੇ ਕੋਲੇ ਵਾਕਾਂ ਵਿੱਚ ਵਰਤੋਂ। ਜੀ, ਨੰਬਰ ਇੱਕ ਤੇ ਕਿਹੜਾ ਵਾਕ ਹੈ ਜੀ? ਦਾਨ। ਹਾਂਜੀ, ਇਹਦਾ ਆਪਾਂ ਕੀ ਵਾਕ ਬਣਾਵਾਂਗੇ? ਮੈਂ ਕੱਲ੍ਹ ਖੂਨਦਾਨ ਕੀਤਾ। ਹਾਂਜੀ, ਨੰਬਰ ਦੋ ਤੇ ਆ ਗਿਆ ਮਹਾਨ। ਮਹਾਨ ਦਾ ਕੀ ਬਣੂਗਾ? ਭਾਰਤ ਇੱਕ ਮਹਾਨ ਦੇਸ਼ ਹੈ। ਨੰਬਰ ਤਿੰਨ ਤੇ ਆ ਗਿਆ ਜੀ ਸੇਵਾ। ਸੇਵਾ ਦਾ ਵਾਕ ਕੀ ਬਣੂਗਾ? ਸਾਨੂੰ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ। ਹਾਂਜੀ, ਅੱਗੇ ਆਇਆ ਨੰਬਰ ਚਾਰ ਤੇ ਆਰਾਮ। ਆਰਾਮ ਦਾ ਕੀ ਵਾਕ ਬਣੂਗਾ ਜੀ? ਕੰਮ ਕਰਨ ਤੋਂ ਬਾਅਦ ਮੈਂ ਆਰਾਮ ਕੀਤਾ। ਹਾਂਜੀ, ਅੱਗੇ ਆ ਗਿਆ ਕਦਰ। ਕਦਰ ਦਾ ਕੀ ਵਾਕ ਬਣੂਗਾ ਜੀ? ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਹਾਂਜੀ, ਤਾਂ ਲਾਸਟ ਵਾਲਾ ਕੀ ਆ ਗਿਆ ਜੀ? ਅੰਨ। ਇਹਦਾ ਵਾਕ ਕੀ ਬਣੂਗਾ ਜੀ? ਭਾਰਤ ਇੱਕ ਅੰਨ ਭੰਡਾਰ ਦੇਸ਼ ਹੈ। ਹਾਂਜੀ, ਤਾਂ ਅੱਜ ਆਪਾਂ ਕੀਤਾ ਸੀ ਚੌਥੀ ਕਲਾਸ ਦਾ ਪਹਿਲਾ ਪਾਠ ਜ ਪ੍ਰਾਰਥਨਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।